ਹਾਂ,
ਹਾਂਜੀ ਮੰਮੀ।
ਬਣਾ ਲਈ ਚਾਹ?
ਬਸ ਬਸ ਧਰੀ ਹੈ, ਮੈਂ ਕਿਹਾ ਸੌਂਫ ਤੇ ਇਲਾਚੀ ਵਗੈਰਾ ਪਾਤੀ ਰਿੰਨਣ ਨਹੀਂ ਹੈ, ਆਣਗੇ ਨਾ ਪਾਪਾ ਫਿਰ ਉਸੇ ਲਈ ਸਮਾਨ ਸਮੂਨ ਸਾਰਾ ਵਾ।
ਹਾਂ, ਅੱਜ ਪਾਪਾ ਦਾ ਬੜਾ ਚਾਅ ਵਾ ਨਾ ਤੈਨੂੰ। ਮੈਂ ਵੀ ਕਿਹਾ ਸਵੇਰ ਦੀ ਭੱਜੀ ਫਿਰਨ ਦੀ ਘਰ ਵੇਖ ਝੰਮ ਝੰਮ ਕਰਨ ਡਿਆ, ਮਿੰਟ ਕੁ ਪਿੱਛੋਂ ਮਾਂ ਨਾਲ ਕੰਨ ਤੇ ਫੋਨ ਲਾ ਲੈਂਦੀ ਐ। ਹੈਂ, ਕੀ ਸਲਾਹਾਂ, ਕੀ ਮੰਗਾਉਣ ਡਈ ਆ, ਕੀ ਲੈ ਕੇ ਆਉਣਾ ਫਿਰ ਤੇਰੇ ਪਿਓ ਨੇ?
ਮੈਂ ਕਿਹਾ ਦੱਸਾਂ, ਸਰਪ੍ਰਾਈਜ਼ ਹੈ।
ਅੱਛਾ ਚੱਲ, ਆਉਣਾ ਤੇ ਇੱਥੇ ਹੀ ਆ ਨਾ, ਵੇਖ ਲਾਂਗੇ ਸਰਪ੍ਰਾਈਜ਼।
ਹਾਂਜੀ ਹਾਂਜੀ। ਤੇ ਮੇਰੀ ਗੱਲ ਸੁਣੋ ਮੰਮੀ, ਕੱਪੜੇ ਧੋ ਕੇ ਨਾ ਮੈਂ ਧੁੱਪੇ ਪਾਏ ਜੇ, ਤੇ ਹਵਾ ਹੀ ਬੜੀ ਚੱਲਣ ਡਈ ਹੈ।
ਅੱਛਾ,
ਤੁਸੀਂ ਉੱਪਰ ਥੱਲੇ ਜਾਂਦੇ ਹੀ ਰਹਿੰਦੇ ਹੋ, ਮਾੜੀ ਜਿਹੀ ਗੇੜੀ ਮਾਰੋਗੇ ਨਾ ਤੇ ਕੱਪੜਿਆਂ ਨੂੰ ਚੁੰਡੀਆਂ ਲਾ ਕੇ ਨਾ ਦੂਜੇ ਪਾਸੇ ਕਰ ਦੇਣਾ।
ਸਿੱਧੀ ਗੱਲ ਕਹਿ ਵੀ ਕੱਪੜੇ ਥੱਲ ਦਿਓ ਤੇ ਲਾਹ ਲਿਓ। ਐਡੇ ਵਾਲ ਵਲੇਵੇਂ ਨਾ ਮੈਨੂੰ ਦੱਸ, ਮੈਨੂੰ ਪਤਾ ਕੱਪੜੇ ਥੱਲਣੇ ਵੀ ਆ, ਸੁੱਕ ਗਏ ਤੇ ਲਾਹੁਣੇ ਵੀ ਆ।
ਠੀਕ ਹੈ, ਨਹੀਂ ਮੈਂ ਕਹਿੰਦੀ ਹਾਂ ਕਿ ਬਾਹਰ ਨੂੰ ਗਲੀ ਨੂੰ ਨਾ ਡਿੱਗ, ਸਾਰੀਆਂ ਨੀ ਨਾ ਚੁੰਡੀਆਂ ਲੱਗੀਆਂ। ਆ ਗਵਾਂਢਣ ਕੰਧ ਟੱਪਦੀ ਹੈ, ਚੁੰਡੀਆਂ ਲਾ ਕੇ ਲੈ ਜਾਂਦੀ ਹੈ। ਉਹਨੂੰ ਫੇਰ ਸਮਝਾਓ ਸਾਡਾ ਨਾ ਇੱਥੋਂ ਕੰਧ ਨਾ ਟੱਪਿਆ ਕਰੇ।
ਨੀ ਗੋਲੀ ਮਾਰ, ਲੋਕਾਂ ਨੇ ਤੇ ਸ਼ਰਮ ਲਾਈ ਐ। ਸੌ ਦੀਆਂ ਚੁੰਡੀਆਂ ਬਦਲੇ ਮੈਂ ਹੁਣ ਲੜਾਈ ਲੈਂਦੀ ਫਿਰਾਂ।
ਹਾਏ ਹਾਏ, ਮੈਂ ਕਦੋਂ ਕਿਹਾ ਲੜਾਈ ਲੈਣ ਨੂੰ? ਗੱਲ ਹੀ ਆਪਾਂ ਕਰਨੀ ਮਾੜੀ ਮੋਟੀ।
ਨਾ ਗੱਲ ਤੈਨੂੰ ਪਤਾ ਲੋਕੀ ਗੱਲ ਕਰਨ ਦਿੰਦੇ? ਲੋਕੀ ਕਹਿੰਦੇ ਤੂੰ ਗੱਲ ਕਰ ਸਹੀ, ਤੂੰ ਗੱਲ ਮੂੰਹੋਂ ਕੱਢ, ਮੈਂ ਤੈਨੂੰ ਪਿੰਡੋਂ ਕੱਢਾਂ, ਪਤਾ ਤੈਨੂੰ?
ਚਲੋ ਆਪਾਂ ਆਪਾਂ ਪਿੰਡੋਂ ਨਹੀਂ ਨਿਕਲਣਾ।
ਆਹੋ,
ਚਲੋ ਠੀਕ ਹੈ, ਬੈਠੋ, ਮੈਂ ਚਾਹ ਧਰੀ ਹੋਈ ਹੈ, ਨਾਲ ਨਾਲ ਕੁਝ ਬਣਾ ਵੀ ਲਵਾਂ।
ਵੇਖ ਤੇ ਸਹੀ, ਨਿਰੀ ਚਾਹ ਪਿਉਣੀ ਪਿਓ ਨੂੰ?
ਨਹੀਂ ਨਹੀਂ, ਬਣਾਉਣ ਲੱਗੀ ਹਾਂ, ਪਕੌੜੇ ਬਣਾਉਣ ਲੱਗੀ ਨਾਲ।
ਹਾਂ, ਅੱਛਾ, ਤੈਨੂੰ ਪਤਾ ਤੇਰੇ ਪਿਓ ਪਕੌੜਿਆਂ ਦਾ ਸ਼ੌਕੀਨ ਹੈ?
ਬਿਲਕੁਲ।
ਚੱਲ ਫਿਰ ਕੱਢ, ਚੱਲ ਪਿਓ ਦੇ ਬਹਾਨੇ ਸਾਨੂੰ ਮਿਲ ਜਾਣਗੇ।
ਠੀਕ ਹੈ ਮੰਮੀ। ਅੱਛਾ ਅੱਛਾ।
ਨਾ ਮੇਰੀ ਉਡੀਕਦੀ ਹੋਣੀ ਆ ਤੇ ਮੈਂ ਲੇਟ ਨਹੀਂ ਹੋ ਗਿਆ। ਅੰਜੂ ਪੁੱਤ, ਮੈਂ ਆ ਗਿਆ ਜੀ। ਕਿੱਥੇ ਹੈਗੀ ਆ?
ਲੈ ਆ ਗਏ ਇਹਦਾ ਪਿਓ, ਵੇਖ ਤੇ ਸਹੀ। ਮੈਂ ਕਿਹਾ ਮੈਂ ਆਵਾਜ਼ਾਂ ਮਾਰਦੀ ਰਵਾਂ ਤੇ ਉੱਠਦੀ ਨੀ। ਅੱਜ ਤੇ ਕਿਤੇ ਮੈਂ ਨਹੀਂ ਪਤਾ ਨੀ ਕੀ ਸਰੀਰ ਤੇ ਚੜਿਆ ਇਹਦੇ ਤੇ, ਅੱਜ ਤੇ ਇੰਨੀ ਹੱਲਾਸ਼ੇਰੀ ਆਈ ਐ। ਪੇਕਿਆਂ ਤੋਂ ਕਿਸੇ ਨੇ ਆਉਣਾ ਹੋਵੇ ਸਹੀ, ਵੇਖ ਲੋ ਕੁੜੀਆਂ ਦੇ ਹਾਲ। ਸਵੇਰ ਦੀ ਲੱਗੀ, ਮੇਰੇ ਪਿਓ ਨੇ ਆਉਣਾ, ਮੇਰੇ ਪਿਓ ਨੇ ਆਉਣਾ। ਹੈਂ, ਵੇਖਾਂ ਤੇ ਸਹੀ ਕੀ ਲੈ ਕੇ ਆਇਆ ਪਿਓ। ਮੈਂ ਜੇ ਕਵਾਂ ਨਾ ਅੰਜੂ ਛੇਤੀ ਉੱਠ ਜਾ, ਮੰਮੀ ਮੇਰਾ ਤੇ ਲੱਕ ਹੀ ਦੁਖਣ ਡਿਆ, ਮੇਰੇ ਕੋਲ ਤੇ ਹਜੇ ਉੱਠਿਆ ਨੀ ਜਾਂਦਾ, ਮੇਰਾ ਸਿਰ ਦੁਖਦਾ। ਉਹੋ ਜਿਹੇ ਰੋਗ ਦੱਸੇਗੀ ਜਿਹੜਾ ਪਤਾ ਹੀ ਨਾ ਲੱਗੇ ਦੁਖਦਾ ਕਿ ਨਹੀਂ ਦੁਖਦਾ। ਇੰਨੇ ਪਖੰਡ ਕਰੂਗੀ। ਤੇ ਅੱਜ ਇਹਦਾ ਕੁਛ ਵੀ ਨੀ ਦੁਖਦਾ, ਅੱਜ ਇਹਦੇ ਕੋਲ ਪਕੌੜੇ ਵੀ ਬਣ ਜਾਣੇ ਆ। ਹਜੇ ਪਿਓ ਬੂਹੇ ਨੀ ਚੜਿਆ ਤੇ ਚਾਹਾਂ ਵੀ ਧਰਤੀਆਂ ਵਾ। ਹੈਂ, ਅੰਦਰ ਤੇ ਆ ਲੈਂਦੇ, ਬਹਿ ਤੇ ਲੈਣ ਦੇ ਉਹਨੂੰ, ਫਿਰ ਚਾਹ ਪਕੌੜੇ ਵੀ ਬਣਾ ਲਈ।
ਸਤਿ ਸ਼੍ਰੀ ਅਕਾਲ ਪਾਪਾ।
ਸਤਿ ਸ੍ਰੀ ਅਕਾਲ ਬੇਟਾ, ਹੋਰ ਕੀ ਹਾਲ ਆ?
ਮੈਂ ਠੀਕ ਆ, ਤੁਸੀਂ ਠੀਕ ਹੋ?
ਚੱਲ ਸ਼ੁਕਰ ਹੈ, ਸ਼ੁਕਰ ਹੈ ਮੇਰੇ ਪੁੱਤ ਦਾ।
ਮੰਮੀ ਨੂੰ ਨਾਲ ਲੈ ਆਣਾ ਸੀ।
ਉਹ ਮੰਮੀ ਨੇ ਆ ਪਤਾ ਨਹੀਂ ਕੀ ਭੇਜਿਆ ਈ ਸਮਾਨ, ਆ ਝੋਲਾ ਭਰ ਕੇ, ਪਤਾ ਨਹੀਂ ਕੀ ਆਂਦੀ।
ਇਹ ਤਾਂ ਸਾਰਾ ਕੁਝ ਇਹ ਸਾਡੀਆਂ ਮਾਵਾਂ ਧੀਆਂ ਦੀਆਂ ਗੱਲਾਂ ਹੈ, ਤੁਹਾਨੂੰ ਕੀ ਪਤਾ ਹੋਵੇ।
ਆਹੋ, ਹਾਂ ਠੀਕ ਹੈ, ਠੀਕ ਹੈ।
ਅੱਛਾ ਮੈਨੂੰ ਦੱਸੋ ਕੀ ਖਾਓਗੇ?
ਮੈਂ ਪੁੱਤ ਕੁਛ ਨਹੀਂ ਖਾਣਾ, ਮੈਂ ਢਿੱਡ ਭਰਿਆ ਪਿਆ ਮੇਰਾ ਹੁਣ। ਮੈਂ ਨਾ ਨਾ ਪਕੌੜੇ ਪਕੌੜੇ ਕੋਈ ਨਹੀਂ, ਮੈਂ ਨਾ ਦੋ ਘੁੱਟ ਚਾਹ ਪੀ ਲੂੰਗਾ ਬਸ, ਕਿਸੇ ਚੀਜ਼ ਦੀ ਲੋੜ ਨਹੀਂ।
ਮੈਂ ਚਾਹ ਦੇ ਨਾਲ ਪਕੌੜੇ ਕੱਢੇ ਸੀ। ਚਲੋ ਠੀਕ ਹੈ, ਮੈਂ ਚਾਹ ਲੈ ਕੇ ਆਨੀ ਆ।
ਠੀਕ ਹੈ ਪੁੱਤ।
ਮੈਂ ਜਦੋਂ ਵੀ ਆਉਣਾ ਨਾ ਤੇ ਹੱਸ ਆਸੂ ਕਰਦਾ ਦਾ ਚਿਹਰਾ ਹੁੰਦਾ। ਮਹਾਰਾਜ ਸੱਚੇ ਪਾਤਸ਼ਾਹ ਮੇਰੀ ਧੀ ਨੂੰ ਏਦਾਂ ਹੀ ਖੁਸ਼ੀਆਂ ਨਾਲ ਭਰਿਆ ਰੱਖੀ ਵਾ। ਅੰਜੂ ਪੁੱਤ, ਮੈਂ ਜਾਵਾਂ, ਜਲਦੀ ਆ ਜਾ ਹੁਣ, ਬਹਿ ਜਾ ਕੋਲ ਦਸ ਮਿੰਟ। ਪੁੱਤ।
ਹਾਂਜੀ ਪਾਪਾ।
ਸੱਸ ਤੇਰੀ ਕਿੱਥੇ ਆ?
ਮੰਮੀ ਨਾ ਇਹ ਜਰਾ ਗਵਾਂਢੀਆਂ ਦੇ ਘਰ ਜਰਾ ਗਏ ਸੀ।
ਅੱਛਾ।
ਪਹਿਲਾਂ ਕੋਠੇ ਤੇ ਗਏ ਸੀ, ਤੁਹਾਨੂੰ ਵਾਹਵਾ ਦੇਰ ਉਡੀਕਦੇ ਰਹੇ ਸੀ।
ਅੱਛਾ।
ਤੇ ਮੁੜ ਕੇ ਨਾਲਦਿਆਂ ਦੇ ਘਰ ਚਲ ਗਏ ਨੇ, ਕੰਮ ਹੈਗਾ ਉਹਨਾਂ ਨੂੰ। ਕਹਿੰਦੇ ਤੇ ਮੈਂ ਬੁਲਾ ਦੇਵਾਂ?
ਕੋਈ ਗੱਲ ਨਹੀਂ, ਕੋਈ ਨਹੀਂ, ਜਾ ਆਉਂਦੇ, ਕੰਮ ਕਰ ਆਉਂਦੇ ਕੋਈ ਨੀ।
ਹਾਂਜੀ ਹਾਂਜੀ ਠੀਕ ਹੈ, ਪੀ ਲਓ ਪਾਪਾ ਚਾਹ।
ਠੀਕ ਹੈ ਜੀ।
ਹੋਰ ਘਰੇ ਬਾਕੀ ਸਭ ਠੀਕ ਹੈ ਨਾ?
ਸਭ ਕਿਰਪਾ ਬਾਬੇ ਨਾਨਕ ਦੀ।
ਠੀਕ ਹੈ। ਲੈ ਮਨਾ, ਮਾਵਾਂ ਹੋਣ ਤੇ ਧੀਆਂ ਨੂੰ ਕੀ ਫਿਕਰ ਹੈਗੀ ਹੈ? ਕੋਈ ਫਿਕਰ ਨਹੀਂ। ਜੱਗ ਤੇ ਜਿੰਦੀਆਂ ਵਸਦੀਆਂ ਰਹਿਣ ਮਾਵਾਂ। ਮੇਰੇ ਸੂਟ ਲੈ, ਮੰਮੀ ਨੇ ਸ਼ੋਲ ਵੀ ਨਵਾਂ ਭੇਜਤਾ ਹੈ। ਹਾਏ ਮੈਂ ਮਰ ਜਾ, ਮੇਰੀਆਂ ਝੁਮਕੀਆਂ। ਉਸ ਦਿਨ ਮੰਮੀ ਕਹਿਣ ਵੀ ਦੇ ਸੀ ਵੀਡੀਓ ਕਾਲ ਤੇ ਕਿ ਮੈਂ ਮਾਰਕੀਟ ਆਈ ਆ, ਤੂੰ ਪੀਲਾ ਸੂਟ ਸਵਾਇਆ ਹੈ ਤੇ ਪੀਲੇ ਰੰਗ ਦੀਆਂ ਝੁਮਕੀਆਂ ਭੇਜਤੀਆਂ। ਉਹਨਾਂ ਨੂੰ ਪਤਾ ਨਾ ਮੈਨੂੰ ਜੱਚਦੀਆਂ ਬੜੀਆਂ। Love you mummy. ਚੱਲ ਮਨਾ, ਇਹ ਨਾ ਮੈਂ ਇੱਥੇ ਹੀ ਰੱਖ ਦਵਾਂ ਪਹਿਲਾਂ ਤੇ ਮੈਂ ਥੋੜਾ ਜਿਹਾ ਕੰਮ ਕਰ ਲਾਂ, ਬਾਅਦ ਚ ਅਲਮਾਰੀ 'ਚ ਰੱਖ ਲਾਂਗੀ। ਹਾਏ ਹਾਏ ਮਾਂ, ਜਿਉਂਦੀ ਵਸਦੀ ਰਹਿ ਕਿਤੇ ਤੂੰ। ਪਾਪਾ, ਚਾਹ ਪੀ ਲਈ ਜੇ?
ਚਾਹ ਪੀ ਲਈ ਪੁੱਤ।
ਤੇ ਤੁਸੀਂ ਉੱਠ ਕਿਉਂ ਗਏ ਹੋ?
ਮੈਨੂੰ ਨਾ ਜ਼ਰੂਰੀ ਕੰਮ ਆ ਤੇ ਮੈਂ ਜਾਣਾ, ਸੱਸ ਤੇਰੀ ਤੇ ਆਈ ਨਹੀਂ।
ਛੱਡੋ ਨਾ, ਮੰਮੀ ਨਹੀਂ ਆਏ ਤੇ ਨਾ ਸੀ, ਤੁਹਾਨੂੰ ਜ਼ਰੂਰੀ ਕੰਮ ਲੱਗੇ ਰਹਿੰਦੇ ਹੈਗੇ ਨੇ।
ਕੋਈ ਨਹੀਂ ਹੋਇਆ, ਤੇਰੀ ਮਾਂ ਨੂੰ ਮੈਂ ਨਾਲ ਲੈ ਕੇ ਆਉਂ, ਠੀਕ ਹੈ?
ਠੀਕ ਹੈ, ਤੁਸੀਂ ਜਲਦੀ ਆਇਆ ਕਰੋ।
ਠੀਕ ਠੀਕ ਹੈ ਪੁੱਤ।
ਠੀਕ ਹੈ, ਧਿਆਨ ਨਾਲ ਜਾਣਾ ਤੇ ਪਹੁੰਚ ਕੇ ਨਾ ਮੈਨੂੰ ਫੋਨ ਕਰ ਦੇਣਾ।
ਠੀਕ। ਕੋਈ ਠੀਕ ਹੈ ਪੁੱਤ।
ਪਾਪਾ ਵੀ ਨਾ ਕਦੀ ਨੀ ਇਕੱਲਿਆਂ ਬਹਿੰਦੇ, ਮੰਮੀ ਬਹਿਣਗੇ ਤੇ ਇਹਨਾਂ ਨੇ ਬਹਿਣਾ ਵਾ। ਚੱਲ ਇੱਕ ਪਾਸੇ ਆ ਵਧੀਆ ਹੋ ਗਿਆ ਜਿਹੜਾ ਮੇਰਾ ਸਮਾਨ ਆ ਗਿਆ।
ਨਾ ਕੋਈ ਸਕੂਟਰੀ ਨਾ ਕੁਛ। ਲੈ, ਪਿਓ ਆਇਆ ਲੱਗਦਾ ਮੈਨੂੰ, ਚਲਾ ਹੀ ਗਿਆ। ਵੇਖਾਂ। ਲੈ, ਇਹ ਕੰਮ ਲੱਗੀ ਏ। ਲੈ ਹੂੰ, ਇੱਥੇ ਤਾਂ ਕੋਈ ਵੀ ਨਹੀਂ, ਚਲ ਗਿਆ ਹੋਣਾ। ਹੂੰ, ਜਾਣ ਦੇ। ਲੈ ਸਮਾਨ ਇੱਥੇ ਰੱਖੀ ਆ, ਉਹ ਤਾਂ ਲੱਗੀ ਆ ਕੰਮ 'ਚ ਬਿਜੀ ਹੋਈ। ਵੇਖਾਂ ਤਾਂ ਸਹੀ ਅੰਦਰ ਵਾੜ ਗਈ ਜਿਹੜਾ ਸਮਾਨ ਕੀ ਲਿਆਇਆ ਦਾ ਪਿਓ, ਬੜਾ ਕੁਛ ਲਿਆਇਆ ਤੇ। ਲੈ ਆਹ ਕੁਛ ਤੇ ਮੇਰੀ ਕੁੜੀ ਨੂੰ ਨਹੀਂ ਪਸੰਦ। ਆਹ ਤੇ ਵੇਖਾਂ। ਲੈ ਭੈਣਾ ਦੇਸੀ ਘਿਓ, ਆਏ ਹਾਏ, ਇਹ ਤੇ ਮੇਰੇ ਕੋਲ ਖੁੱਲਦਾ। ਲੈ ਇਹ ਤੈਨੂੰ ਮੈਂ ਖਵਾਉਣੀ ਜਰਾ ਕੁ। ਲੈ ਕਿੱਡੀ ਸੋਹਣੀ ਸਮੈਲ ਆਉਣ ਡਈ ਹੈ। ਲੈ ਅਚਾਰ, ਸਾਗ, ਵਾਹ! ਇਹਨੂੰ ਮੈਂ ਖਵਾਉਣੀ ਜਰਾ, ਅੰਦਰ ਵਾੜ ਗਈ ਹੈ ਨਾ ਜਿਹੜਾ, ਇਹਨੂੰ ਮੈਂ ਖਵਾਉਣੀ। ਇਹ ਤੇ ਨਾ ਮੇਰੀ ਕੁੜੀ ਖਾਏਗੀ। ਉਹ ਸਾਂਭ ਲਾ ਤੂੰ ਝੋਲਾ, ਇਹ ਤੇ ਮੇਰੀ ਕੁੜੀ ਨੂੰ ਦਵਾਂਗੀ, ਉਹ ਹੀ ਖਾਏਗੀ। ਨੀ ਸਿਮਰਤ ਪੁੱਤ, ਮੈਂ ਤੈਨੂੰ ਕਦੋਂ ਦੀ ਫੋਨ ਕਰਨ ਡਈ ਆ, ਤੈਨੂੰ ਸੁਣਦਾ ਨੀ ਗਾ? ਮੈਂ ਕਿਹਾ ਵੀ ਛੇਤੀ ਆ ਜਾ ਤੇ ਸਿੱਧੀ ਨਾ ਸਟੋਰ ਰੂਮ ਵੱਲ ਆ ਜਾ, ਮੇਰੇ ਵੱਲ ਆ ਜਾ ਫਟਾਫਟ। ਹੈਂ, ਸੁਣਦੀ ਨੀ, ਕਦੋਂ ਦੀ ਫੋਨ ਕਰਨ ਦੀ, ਆ ਜਾ ਛੇਤੀ।
ਲੱਗਦਾ ਭਾਬੀ ਕੋਠੇ ਤੇ ਆ। ਆਦੀ ਮੰਮੀ ਮੈਨੂੰ ਦੀ ਸਟੋਰ ਰੂਮ ਚ ਆ ਜਾ। ਤੇ ਮੰਮੀ ਨੇ ਵਿਦਾ ਸੋਣਾ, ਜੇ ਭਾਬੀ ਵੇਖ ਲਈ ਤਾਂ ਉਹਨੇ ਕਹਿਣਾ ਕੀ ਪਤਾ ਕੀ ਗੱਲ ਜਿਹੜੀ ਚੋਰੀ ਚੋਰੀ ਘਰੋਂ ਜਾਂਦੀ ਆ।
ਹਾਏ ਹਾਏ, ਅਜੇ ਤੱਕ ਆਈ ਨਹੀਂ।
ਮੰਮੀ।
ਲੈ ਆ ਗਈ, ਕਦੋਂ ਦੀ ਤੈਨੂੰ ਫੋਨ ਲਾਉਣ ਡਈ ਆ।
ਤੇ ਮੇਰੀ ਗੱਲ ਸੁਣੋ, ਏਡੀ ਕਾਹਦੀ ਕਾਹਲੀ ਪਈ?
ਤੂੰ ਇੱਧਰ ਆ, ਮੇਰੇ ਨਾਲ ਗੱਲਾਂ ਨਾ ਜ਼ਿਆਦਾ ਕਰ।
ਕੀ?
ਮੇਰੀ ਗੱਲ ਸੁਣ ਸਿਮਰਤ, ਆਹ ਵਾ ਦੇਸੀ ਘਿਓ ਤੇ ਫੜ ਤੇ ਸਹੀ, ਹਾਂ ਹਾਂ ਕਰੀ ਜੰਨੀ ਆ।
ਹਾਂ। ਹਾਂ। ਫੜਨ ਨੀ ਆ।
ਤੇ ਆ ਵਾ ਸਾਗ ਤੇ ਨਾਲੇ ਅਚਾਰ ਹੀ ਸਾਰੇ ਸ਼ਲਗਮਾਂ ਦਾ, ਔਲਿਆਂ ਦਾ।
ਹਾਂ। ਅੱਛਾ। ਹਾਂ।
ਤੇ ਨਾ ਤੂੰ ਇੰਜ ਕਰ, ਜਾਂ ਇਹਨੂੰ ਛੇਤੀ ਘਰ ਪਹੁੰਚਾ ਆ ਤੇ ਖਾ ਲਈ ਮੇਰੀ ਧੀ, ਚੰਗਾ?
ਤੇ ਮੰਮੀ, ਇਹ ਤੁਸੀਂ ਓਦਾਂ ਵੀ ਸਾਰੇ ਸਾਹਮਣੇ ਦੱਸ ਹੀ ਸਕਦੇ ਸੀ। ਇਹ ਵਿੱਚ ਏਦਾਂ ਚੋਰੀ ਚੋਰੀ ਕਰਦੇ ਭਾਬੀ ਕੀ ਸੋਚਣਗੇ?
ਸੋਚਣ ਦੇ ਤੂੰ ਭਾਬੀ ਨੂੰ, ਭਾਬੀ ਜੋ ਸੋਚਦੀ ਨਾ ਸੋਚੀ ਜਾਂਦੇ। ਮੇਰੀ ਗੱਲ ਸੁਣ, ਵੇਖ ਪੁੱਤ, ਮਾਵਾਂ ਨੂੰ ਹੁੰਦਾ ਵੀ ਮੇਰੀ ਧੀ ਵੀ ਖਾਵੇ, ਜੇ ਮੈਂ ਚੋਰੀ ਨਾ ਦਵਾਂ ਤੇ ਉਹ ਦੇਣ ਦੇਗੀ? ਤੂੰ ਭਰਜਾਈਆਂ ਨੀ ਦੇਣ ਦਿੰਦੀਆਂ ਹੁੰਦੀਆਂ ਨੇ, ਕਹਿਣਾ ਸਾਰਾ ਕੁਛ ਧੀ ਨੂੰ ਫੜਾ ਦਿੰਦੀ।
ਮੰਮੀ।
ਜਾ ਤੂੰ ਇੰਜ ਗੱਲਾਂ ਨਾ ਕਰ ਤੇ ਛੇਤੀ ਜਾ, ਤੇ ਜੇ ਤੂੰ ਮੈਨੂੰ ਮਿਲਣ ਨੂੰ ਨਾ ਘੰਟੇ ਕੁ ਤੱਕ ਆ ਜੀ ਸਾਰਾ ਕੁਛ ਰੱਖ ਕੇ।
ਪਰ ਮੰਮੀ ਮੈਨੂੰ ਏਦਾਂ।
ਤੂੰ ਜਾ, ਮੇਰੇ ਨਾਲ ਗੱਲਾਂ ਨਾ ਜ਼ਿਆਦਾ ਕਰ, ਚੱਲ। ਇਹਨੂੰ ਤੇ ਨਾ ਕੁੜੀ ਨੂੰ ਭੋਰਾ ਹੀ ਅਕਲ ਨੀ ਵੀ ਮੇਰੀ ਮਾਂ ਕੀ ਕਰਦੀ ਫਿਰਦੀ ਹੈ। ਹੈਂ, ਜੇ ਮਾਂ ਕੁਛ ਦਿੰਦੀ ਤੇ ਲੱਲਾ, ਮੁੜ ਕੇ ਤੈਨੂੰ ਕਿੰਨੇ ਦੇਣਾ? ਕਮਲੀ ਹੈਗੀ ਪੂਰੀ ਪਾਗਲ ਐ, ਇਹਨੂੰ ਮੈਂ ਕਿੱਦਾਂ ਸਮਝਾਵਾਂ? ਆਹ ਸ਼ਦੈਣ ਉਤਰੀ।
ਹਾਏ ਰੱਬਾ, ਸਮਾਨ ਇੱਥੇ ਪਿਆ ਸੀ, ਕੌਣ ਲੈ? ਮੰਮੀ, ਗੱਲ ਸੁਣਿਓ ਜਰਾ।
ਹਾਂ। ਹਾਂ, ਸੁਣਾ।
ਮੇਰਾ ਨਾ ਇੱਥੇ ਸਮਾਨ ਪਿਆ ਸੀ।
ਕਿਆ ਪਿਆ ਤੇ ਹੈਗਾ, ਅੰਨੀ ਹੈ?
ਮੰਮੀ, ਮੈਨੂੰ ਦਿਖਦਾ ਹੈ।
ਹਾਂ।
ਜੋ ਪਿਆ ਵਾ ਉਹ ਨਹੀਂ ਕਹਿ ਰਹੀ, ਜੋ ਇੱਥੇ ਨਹੀਂ ਹੈਗਾ ਮੈਂ ਉਹਦਾ ਪੁੱਛਣ ਨਹੀਂ ਆ।
ਹਾਂ, ਤੇ ਮੈਨੂੰ ਕੀ ਪਤਾ?
ਮੰਮੀ, ਇੱਥੇ ਦੋ ਚੀਜ਼ਾਂ ਹੋਰ ਪਈਆਂ ਹੋਈਆਂ ਸੀ, ਮੇਰੀਆਂ ਲੱਭਣ ਨਹੀਂ ਡਈਆਂ।
ਦੱਸ ਵੀ ਇੱਥੇ ਕੋਈ ਆਇਆ ਜਿਹਨੂੰ ਮੈਂ ਦੇਤਾ? ਤੇ ਤੂੰ ਇੱਥੇ ਤੇ ਮੈਂ ਵਾਂ, ਮੈਨੂੰ ਕੀ ਪਤਾ? ਮੇਰੇ ਹੱਥ 'ਚ ਫੜਾਇਆ ਈ।
ਤਦੇ ਤੇ ਕਹਿਣੀ ਆ, ਇੱਕ ਤੁਸੀਂ ਤੇ ਇੱਕ ਮੈਂ, ਹੋਰ ਤਾਂ ਕੋਈ ਹੈਗਾ ਨਹੀਂ, ਤੇ ਮੈਂ ਕਿਹਨੂੰ ਪੁੱਛਣਾ, ਤੁਹਾਨੂੰ ਪੁੱਛਾਂਗੀ।
ਹਾਂ। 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 ਆਹੋ, ਤੇ ਮੈਂ ਵੀ ਤਾਂ ਦੱਸਣ ਹੀ ਡਈ ਆ। ਆਹ ਤੇਰਾ ਸਮਾਨ ਪਿਆ ਜੋ ਤੇਰਾ ਪਿਓ ਲਿਆਇਆ, ਮੈਨੂੰ ਕੀ ਪਤਾ? ਬਾਕੀ ਸਮਾਨ ਸਮੂਨ ਦਾ ਮੈਨੂੰ ਨਹੀਂ ਪਤਾ।
ਨਾਲ ਗੱਲ ਸੁਣਨੀ, ਉਹ ਜਿਹੜਾ ਢੇਰ ਪਕੌੜਿਆਂ ਦਾ ਕੱਢ ਕੇ ਰੱਖਿਆ ਈ, ਉਹ ਤੇਰਾ ਪਿਓ ਖਾ ਕੇ ਨਹੀਂ ਗਿਆ ਹੈ?
ਮੈਂ ਪਕੌੜਿਆਂ ਦੀ ਨਾ ਦੁਪਹਿਰਾਂ ਨੂੰ ਕੜੀ ਬਣਾ ਦਾਂਗੀ। ਮੈਨੂੰ ਬਸ ਇੰਨਾ ਦੱਸ ਦੋ ਕਿ ਇੱਥੇ ਸਮਾਨ ਪਿਆ ਸੀ, ਕਿੱਥੇ ਗਿਆ?
ਅੱਛਾ, ਫੇਰ ਉਹੀ ਗੱਲ ਹੈ, ਉਹ ਗੱਲ ਕਲੇਸ਼ ਵਾਲੀ। ਮੈਨੂੰ ਕੀ ਪਤਾ ਦੱਸ ਤੇਰੇ ਸਮਾਨ ਦਾ।
ਮੰਮੀ ਜੀ ਦੇਖੋ, ਮੈਨੂੰ ਕਹਿਣਾ ਨਹੀਂ ਚਾਹੀਦਾ, ਪਰ ਘਰ 'ਚ ਜਦੋਂ ਦੋ ਜੀ ਹੈਗੇ ਨਾ, ਤਾਂ ਦੋਨਾਂ ਨੂੰ ਹੀ ਪਤਾ ਹੁੰਦਾ ਹੈ ਕੌਣ ਘਰ ਆਇਆ ਤੇ ਕੌਣ ਗਿਆ, ਕਿਹਦੇ ਹੱਥ ਚੀਜ਼ ਹੈਗੀ ਤੇ ਕਿਹਦੇ ਹੱਥ ਨਹੀਂ ਹੈਗੀ। ਤੇ ਸਿਆਣੇ ਬਿਆਣੇ ਹੋ, ਮੇਰੇ ਮੂੰਹ ਐਵੇਂ ਕੁਝ ਹੋਰ ਨਿਕਲ ਜਾਏਗਾ ਤੇ ਗੱਲ ਗਲਤ ਹੋ ਜਾਏਗੀ ਨਾ।
ਅੱਛਾ, ਨਹੀਂ ਤੂੰ ਕੱਢ ਹੀ ਲੈ, ਮੂੰਹ ਕੀ ਕੱਢੇਂਗੀ ਵੀ ਚੋਰ ਆ ਮੈਂ?
ਮੈਂ ਕਦੋਂ ਕਿਹਾ ਤੁਸੀਂ ਚੋਰ ਹੋ ਮੰਮੀ?
ਹਾਂ ਤੇ ਫੇਰ ਹੋਰ ਕੀ ਮਤਲਬ ਹੋਇਆ ਤੇਰਾ? ਚੋਰ ਹੀ ਖਾ- ਆਖੇਂਗੀ ਨਾ, ਹੋਰ ਮੈਨੂੰ ਕੀ ਕਹੇਂਗੀ? ਡਾ- ਮਾਰ ਡਾਂਗ ਜਿਹੜੀ ਮੇਰੇ ਸਿਰ 'ਚ ਮਾਰਨੀ ਤੂੰ। ਤੂੰ ਕਹਿਣਾ ਕਿ ਹਾਂ
ਮੈਂ ਡਾਂਗ ਨਹੀਂ ਮਾਰਨੀ ਮੰਮੀ, ਸਮਾਨ ਕਿੱਥੇ ਮੈਂ ਪੁੱਛਣ ਦੀ ਆ, ਸਮਾਨ ਕਿੱਥੇ ਚਲ ਗਿਆ ਦੱਸੋ ਮੈਨੂੰ।
ਮੈਂ ਤੈਨੂੰ ਕਿ ਆ ਪਿਆ ਤੇ ਹੈਗਾ ਸਮਾਨ, ਹੋਰ ਕਿਹੜਾ ਹੈ?
ਹੱਦ ਹੋ ਗਈ ਮੰਮੀ, ਘਰ 'ਚ ਇੱਕ ਤੁਸੀਂ ਇੱਕ ਮੈਂ, ਕਿਹਨੂੰ ਪੁੱਛਾਂਗੇ ਜੇ ਕੋਈ ਚੀਜ਼ ਨਹੀਂ ਮਿਲੇਗੀ ਤੇ?
ਪੁੱਛਣ ਤੇ ਡਈ ਆ ਤੇ ਮੈਂ ਤੈਨੂੰ ਦੱਸਣ ਡਈ ਆ। ਲੈ ਆ ਗਏ ਮੁੰਡਾ,
ਕੀ ਗੱਲ ਹੋ ਗਈ ਆ?
ਹੋਣਾ ਕੀ ਜੇ, ਡੈਡੀ ਆਏ ਸੀ, ਬੈਠੋ।
ਆ ਵੇ- ਵੇਖ ਲੈ। ਆਹੋ,
ਤੁਹਾਡੀਆਂ ਨਾ ਆਵਾਜ਼ਾਂ ਬਾਹਰ ਤੱਕ ਆਉਂਦੀਆਂ, ਇੰਨਾ ਰੌਲਾ ਤੁਸੀਂ ਪਾਉਣ ਡਏ ਹੈ ਕੀ ਮੰਮੀ?
ਇਹਨੂੰ ਪੁੱਛ ਲੈ ਕੀ ਹੋਇਆ। ਕਹਿੰਦੀ ਇੱਥੇ ਨਾ ਮੇਰਾ ਪਿਓ ਸਮਾਨ ਲਿਆਇਆ ਸੀ, ਮੈਂ ਤੇ ਘਰ ਨਹੀਂ ਹਾਂ, ਮੈਨੂੰ ਕੀ ਪਤਾ ਇਹਦਾ ਪਿਓ ਕੀ ਲਿਆਇਆ ਤੇ ਕੀ ਨਹੀਂ ਹੈ। ਆ ਝੋਲਾ ਜਿਹਾ ਪਿਆ, ਮੈਂ ਕਿਹਾ ਆ ਪਿਆ ਝੋਲਾ ਤੇ ਆਹੋ ਹੀ ਸਮਾਨ ਹੋਊ, ਮੈਨੂੰ ਕੀ ਪਤਾ ਕੀ ਕੀ ਲਿਆਇਆ ਉਹਦਾ ਪਿਓ, ਮੈਨੂੰ ਵਿਖਾਇਆ ਇਹਨੇ?
ਮੇਰੀ ਗੱਲ ਸੁਣੋ, ਤੁਸੀਂ ਦੱਸੋ ਘਰ 'ਚ ਕੋਈ ਚੀਜ਼ ਬਾਹਰੋਂ ਆਈ ਹੈ, ਘਰ 'ਚ ਅਸੀਂ ਦੋ ਜਾਣੀਆਂ, ਜਾਂ ਮੈਨੂੰ ਪਤਾ ਹੈਗਾ ਜਾਂ ਮੰਮੀ ਨੂੰ ਪਤਾ ਹੈਗਾ ਨਾ। ਮੈਂ ਰਸੋਈ 'ਚ ਕੰਮ ਲੱਗ ਗਈ, ਇੱਥੇ ਮੈਂ ਰੱਖ ਕੇ ਗਈ ਹਾਂ, ਇੱਕ ਡੋਲ ਸੀ, ਇੱਕ ਕਾਲਾ ਲਿਫਾਫਾ ਹੈਗਾ ਸੀ, ਉਹ ਜ਼ਰੂਰੀ ਚੀਜ਼ ਹੈਗੀ ਸੀ। ਤੇ ਦੱਸੋ ਹੁਣ ਮੰਮੀ ਕਹਿੰਦੇ ਮੈਨੂੰ ਪਤਾ ਨਹੀਂ, ਜਾਂ ਮੰਮੀ ਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਤੇ ਕੀ ਕੰਧਾਂ ਖਾ ਗਈਆਂ ਨੇ।
ਮੰਮੀ ਦੱਸੋ, ਜੇ ਪਤਾ ਤੇ ਦੱਸ ਦਿਓ ਜੇ ਵੇਖੀ ਆ ਤੇ।
ਦੱਸ, ਤੂੰ ਵੀ ਪਤਾ ਉਹਦੇ ਨਾਲ ਹੀ ਰਲ ਗਿਆ ਵਾ, ਮੈਨੂੰ ਕੀ ਪਤਾ।
ਉਹ ਮੈਂ ਰਲਦਾ ਨਹੀਂ ਆ ਮਾਤਾ ਇਹਦੇ ਨਾਲ, ਮੈਂ ਓਦਾਂ ਪੁੱਛਣਾ, ਜੇ ਪਤਾ ਤੇ ਦੱਸ ਦੋ।
ਹਾਂ ਆ ਪਰ ਮੈਨੂੰ ਨੀ ਕੋਈ ਪਤਾ।
ਕੀ ਗੱਲ ਚਾਚੀ ਜੀ, ਕੀ ਗੱਲ, ਬੜਾ ਰੌਲਾ ਪਾਇਆ ਵਾ?
ਬਹਿ ਜਾਓ ਭਾਬੀ, ਆਜੋ ਭਾਬੀ ਬੈਠ ਜਾਓ।
ਬਾਹਰ ਤੱਕ ਆਵਾਜ਼ਾਂ ਆਉਂਦੀਆਂ। ਕੋਈ ਗੱਲ ਨਹੀਂ, ਬੈਠੋ ਤੁਸੀਂ। ਬਾਹਰ ਤੱਕ ਆਵਾਜ਼ਾਂ ਆਉਂਦੀਆਂ, ਕੀ ਗੱਲ ਆ?
ਕਾਲੇ ਲਿਫਾਫੇ 'ਚ ਹੈਗਾ ਕੀ ਸੀ?
ਕਾਹਦੀਆਂ ਆਵਾਜ਼ਾਂ?
ਕੁਛ ਨੀ ਭਾਬੀ, ਬਸ ਓਦਾਂ ਹੀ ਘਰ ਦਾ ਆਪਸ ਦਾ ਹੀ ਮਸਲਾ ਸੀ।
ਮੈਂ ਤੇ ਡਰ ਗਈ, ਮੈਂ ਕਿਹਾ ਸਿਮਰਤ ਵੀ ਉਧਰੋਂ ਦੌੜੀ ਦੌੜੀ ਗਈ ਆ।
ਸਿਮਰਤ ਆਈ ਹੈ?
ਆਹੋ, ਇੱਥੇ ਆਈ ਸੀ। ਮੈਂ ਤੈਨੂੰ ਆਵਾਜ਼ਾਂ ਮਾਰੀ ਜੰਨੀ ਆ ਕਿ ਸਿਮਰਤ ਸਿਮਰਤ ਮੈਨੂੰ ਵੀ ਮਿਲ ਜਾ। ਉਹਨੇ ਕਮਲੀ ਨੇ ਪਤਾ ਨਹੀਂ ਮੇਰੀ ਆਵਾਜ਼ ਹੀ ਨਹੀਂ ਸੁਣੀ ਕਿ ਸੁਣ ਕੇ ਅਣਸੁਣਿਆ ਕਰ ਗਈ।
ਸਿਮਰਤ ਤੇ ਆਈ ਨਹੀਂ, ਸਿਮਰਤ ਕਿਹੜੇ ਵੇਲੇ ਆਈ?
ਨਾਲੇ ਤੁਹਾਡੇ ਘਰ ਰੌਲਾ ਪੈਣਾ ਸ਼ੁਰੂ ਹੋ ਗਿਆ।
ਤੇ ਤੂੰ ਕਿੱਧਰ ਆਈ ਐ?
ਮੈਂ ਤੇ ਪੁੱਛਣ ਆਈ ਵੀ ਸਾਹ ਸੁੱਖ ਸਾਂਦ ਆ, ਸਿਮਰਤ ਵੀ ਭੱਜੀ ਗਈ ਆ ਤੇ ਘਰ ਚ ਰੌਲਾ ਵੀ ਪੈਣ ਡਿਆ ਵਾ।
ਅੱਛਾ, ਤੂੰ ਐਡੀ ਹਮਦਰਦੀ ਜਗਾਉਣ ਆਈ ਸਾਡੇ ਘਰ, ਹੈਨਾ? ਸਭ ਦੇ ਘਰ ਰੌਲਾ ਪੈਂਦਾ, ਜਿੱਥੇ ਦੋ ਭਾਂਡੇ ਹੋਣ ਕੜਕਦੇ ਹੁੰਦੇ ਆ, ਇੰਨਾ ਕੰਨ ਨੀ ਰੱਖੀਦਾ ਹੁੰਦਾ।
ਇੱਕ ਮਿੰਟ ਮੰਮੀ ਜੀ, ਤੁਸੀਂ ਦੱਸੋ ਭਾਬੀ, ਸਿਮਰਤ ਕਦੋਂ ਆਈ ਸੀ?
ਆ ਹੁਣੇ ਥੋੜੀ ਦੇਰ ਪਹਿਲਾਂ ਮੈਂ ਕੋਠੇ ਦੇ ਕੱਪੜੇ ਦਈ ਹਾਂ ਸੁੱਕਣੇ ਪਾਉਣ ਤੇ ਲੰਘਣ ਡਈ ਸੀ, ਹੱਥ 'ਚ ਇੱਕ ਡੋਲ ਫੜਿਆ ਸੀ, ਇੱਕ ਲਫਾਫਾ ਜਿਹਾ ਫੜਿਆ ਸੀ।
ਹਮ
ਮੈਂ ਕਿਹਾ ਪਤਾ ਨੀ ਕੀ ਲੈ ਕੇ ਭੱਜੀ ਜਾਂਦੀ ਆ। ਕੀ ਗੱਲ, ਘਿਓ ਘਿਆ ਜ਼ਿਆਦਾ ਹੋ ਗਿਆ ਤਾਂ ਸਾਨੂੰ ਵੀ ਗਵਾਂਢੀਆਂ ਨੂੰ ਲਾ ਕੇ ਦੇ ਦਿਆ ਕਰੋ, ਤੁਸੀਂ ਵੀ ਦੇ ਛੱਡਣਾ।
ਨੀ ਚੁੱਪ ਕਰਨੀ, ਮੈਂ ਤੇ ਘਿਓ ਵੰਡਣ ਡਈ ਆ, ਹੈਂ?
ਕੋਈ ਨੀ ਭਾਬੀ, ਉਹ ਮੰਮੀ ਨੇ ਕੱਢਿਆ ਹੋਏਗਾ ਘਿਓ ਘਿਓ ਕਿਸੇ ਵੇਲੇ, ਹੁਣ ਘਰ ਦੀ ਧੀਆਂ ਨੂੰ ਦੇਣਾ ਹੀ ਹੁੰਦਾ ਸਮਾਨ ਸਮੂਨ, ਕੋਈ ਅਚਾਰ, ਕੋਈ ਚੀਜ਼ ਅਸੀਂ ਉਹ ਪਾਣੇ ਤੇ ਦੇਣੀ ਹੈ। ਹੋਰ ਤਾਂ ਨੀ। ਤੁਸੀਂ ਦੱਸੋ ਕੋਈ ਕੰਮ ਆਏ ਸੀ?
ਨਹੀਂ ਨਹੀਂ, ਮੈਂ ਕੰਮ ਕਰੀ ਹੋਣਾ, ਮੈਂ ਤੇ ਕੱਪੜੇ ਥੱਲੇ ਲਾ- ਸੁੱਕਣੇ ਪਾ ਕੇ ਥੱਲੇ ਉਤਰਨ ਤੇ ਤੁਹਾਡੇ ਘਰੋਂ ਆਵਾਜ਼ਾਂ ਆਉਂਦੀਆਂ ਸੀ।
ਵਾਹ
ਪਹਿਲੇ ਮੈਂ ਸਿਮਰਤ ਨੂੰ ਜਾਂਦੇ ਵੇਖ ਲਿਆ, ਮੈਂ ਪੁੱਛਾਂ ਸਭ ਸੁੱਖ ਸਾਂਦ ਹੀ ਆ, ਧੀ ਘਰੋਂ ਕਾਹਲੀ ਕਾਹਲੀ ਗਈ ਆ।
ਵਾਹ ਹੂੰ ਸੋਕਸ
ਨਹੀਂ ਨਹੀਂ, ਉਹ ਵੈਸੇ ਹੀ ਆਈ ਸੀ ਦੋ ਮਿੰਟ ਵਾਸਤੇ ਤੇ ਚਲ ਗਈ ਹੋਣੀ, ਕੋਈ ਗੱਲ ਨਹੀਂ। ਬੈਠੋਗੇ ਕਿ ਚਾਹ ਪੀਓਗੇ?
ਚੱਲ ਠੀਕ, ਨਹੀਂ ਬੱਚੇ ਆਉਣ ਵਾਲੇ ਸਕੂਲੋਂ, ਮੈਂ ਚੱਲਦੀ।
ਠੀਕ ਹੈ ਭਾਬੀ, ਠੀਕ।
ਮੰਮੀ ਤੇ ਅੰਜੂ ਬੜਾ ਸੋਹਣਾ ਤਮਾਸ਼ਾ ਵਿਖਾਇਆ ਹਨਾ। ਐਦਾਂ ਕਰੋ, ਬਾਹਰ
ਮੈਂ ਤਮਾਸ਼ਾ ਨਹੀਂ ਵਿਖਾਇਆ।
ਇਹਨੇ ਰੌਲਾ ਪਾਇਆ ਈ ਆ, ਇਹੋ ਹੀ ਪਾਉਣ ਦੀ।
ਨਾ ਖਲੋ ਜਾਇਆ ਕਰੋ ਗੇਟ ਅੱਗੇ ਤੇ ਰੌਲਾ ਪਾਇਆ ਕਰੋ, ਤੇ ਗਵਾਂਢੀ ਆ ਕੇ ਤੁਹਾਨੂੰ ਦੱਸਿਆ ਕਰ
ਜਦੋਂ ਦਾ ਪਿਓ ਆ ਕੇ ਚਲਾ ਗਿਆ ਨਾ, ਇਹੋ ਹੀ ਡਈ ਰੌਲਾ ਪਾਉਣ, ਮੇਰਾ ਇੱਥੇ ਸਮਾਨ, ਇੱਥੇ ਸਮਾਨ। ਇਹਦਾ ਦਾ ਕਿਹੜਾ ਸਮਾਨ, ਕਿਹੜੇ ਕੈਂ ਆ ਪਤਾ ਨੀ ਕਿਹੜੇ ਕੈਂਠੇ ਚ ਕੈਂਠੇ ਚੁੱਕ ਲਏ ਮੈਂ ਇਹਦੇ।
ਕੀ ਹਵਾ ਘਿਓ ਨਾ ਹੋ ਗਿਆ, ਪਤਾ ਨਹੀਂ ਕੀ ਹੋ ਗਿਆ, ਤੁਸੀਂ ਇਸ ਤਰ੍ਹਾਂ ਕਲੇਸ਼ ਪਾਤਾ। ਚੰਗੇ ਰਹੇ ਹੁਣ ਤਮਾਸ਼ਾ ਲਾ ਕੇ, ਹੁਣ ਬਾਹਰ ਜਾ ਕੇ ਗੱਲਾਂ ਕੀ ਕਰਨਗੇ ਲੋਕ ਹੈ? ਉਹ ਤੇ ਅੱਗੇ ਉਹਦੀ ਆਦਤ ਇੱਕ ਦੀਆਂ ਦਸ ਗੱਲਾਂ ਬਣਾ ਕੇ ਦੱਸਣ ਦੀ। ਹੁਣ ਚੰਗੇ ਰਹੇ ਜੇ।
ਇਹ ਇਹਨੇ ਹੀ ਅੱਤ ਚੁੱਕੀ ਹੈ।
ਇੱਕ ਮਿੰਟ, ਜੇ ਮੈਂ ਹੀ ਅੱਤ ਚੁੱਕੀ ਹੁੰਦੀ ਨਾ ਤੇ ਸਾਰਾ ਕੁਝ ਅਗਲਿਆਂ ਦੇ ਸਾਹਮਣੇ ਬੋਲਦੀ। ਮੰਮੀ ਬਸ ਕਰੋ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਤਾਂ ਗਿਆ। ਬਸ ਨਹੀਂ ਪਤਾ ਤਾਂ ਤੁਹਾਡੇ ਪੁੱਤ ਨੂੰ ਨਹੀਂ ਪਤਾ। ਮੇਰੀ ਗੱਲ ਸੁਣੋ, ਡੈਡੀ ਜੀ ਆਏ ਸੀ, ਕੁਝ ਮੈਂ ਆਪਣਾ ਸਮਾਨ ਮੰਗਾਇਆ ਸੀ, ਉਹ ਲਿਆਏ। ਘਰੇ ਮੰਮੀ ਨੇ ਨਾ ਘਿਓ ਕੱਢਿਆ ਹੋਇਆ ਸੀ। ਮੈਂ ਕਿਹਾ ਘਿਓ ਤਾਂ ਸਾਡੇ ਕੋਲ ਬਥੇਰਾ ਜੇ ਪਿਆ ਵਾ, ਚੱਲ ਮੈਂ ਸਿਮਰਤ ਵੱਲ ਭੇਜ ਦੇਣੀ ਆ। ਸਾਗ ਚੜਾਇਆ ਸੀ ਮੰਮੀ ਉਹਨਾਂ ਨੇ, ਸਾਗ ਸੀ, ਅਚਾਰ ਸੀ, ਥੋੜਾ ਮੈਂ ਰੱਖ ਲਿਆ, ਬਾਕੀ ਮੈਂ ਸਿਮਰਤ ਵਾਸਤੇ ਕੱਢਤਾ। ਮੈਂ ਕਿਹਾ ਉਹਨੂੰ ਫੋਨ ਕਰਕੇ ਬੁਲਾਨੀ ਤੇ ਚੱਲ ਲੈ ਲਵੇ। ਤੇ ਮੰਮੀ ਨੇ ਮੇਰੀ ਜਾਨ ਦੀ ਦੇਰ ਹੈ ਕੰਮ ਕਾਰ ਚ, ਤੇ ਬਸ ਮੰਮੀ ਨੇ ਮਗਰੋਂ ਉਹਨੂੰ ਬੁਲਾ ਕੇ ਭੇਜਤਾ। ਦੱਸ ਦੇ ਦਿੰਦੇ, ਮੰਗਾਇਆ ਵੀ ਤਾਂ ਉਹਦੇ ਵਾਸਤੇ ਸੀ। ਚੋਰੀ ਦੇਣ ਦਾ ਕੀ ਮਤਲਬ ਮੰਮੀ? ਚੋਰੀ ਤਾਂ ਤੁਸੀਂ ਵੈਸੇ ਵੀ ਬੜਾ ਕੁਛ ਉਹਨੂੰ ਦਿੰਦੇ ਹੋ, ਅਸੀਂ ਦੋਨੋਂ ਮਨਾ ਨਹੀਂ ਕਰਦੇ। ਉਹ ਘਰ ਦੀ ਧੀ ਹੈ, ਮੇਰੇ ਨਾਲੋਂ ਵੱਧ ਕੇ ਉਹਦਾ ਹੱਕ ਹੈਗਾ ਇਸ ਘਰ 'ਚ, ਜੋ ਮਰਜ਼ੀ ਲਵੇ। ਦੱਸੋ ਮੈਂ ਕਿੱਥੇ ਗਲਤ ਹੀ ਆ?
ਕਿਉਂ ਮੰਮੀ, ਸਹੀ ਗੱਲ ਹੈ ਭਲੀ ਆਈ ਸਿਮਰਤ?
ਚੱਲ ਚੰਗਾ, ਚੁੱਪ ਕਰ, ਛੱਡ ਹੁਣ, ਅੱਗੇ ਤੋਂ ਨਹੀਂ ਏਦਾਂ ਹੁੰਦਾ।
ਮੰਮੀ ਵੇਖ ਲਾ, ਹੁਣੇ ਤੂੰ ਪੈਰਾਂ ਤੇ ਪਾਣੀ ਨਹੀਂ ਪੈਣ ਦੇਣ ਦੀ। ਤੂੰ ਚੀਜ਼ ਦੇਣੀ ਸਿਮਰਤ ਨੂੰ ਜੀ ਸੱਦ ਕੇ ਦੇ, ਤੈਨੂੰ ਜੇ ਰੋਕੂਗੀ ਨਾ ਫਿਰ ਮਾਪੇ ਗੱਲ ਕਰੂੰਗਾ, ਉਹਦਾ ਹੱਕ ਵਾ ਇਸ ਘਰ ਦੇ ਵਿੱਚ। ਨਾਲ ਤੂੰ ਵੀ ਮਾਲਕ ਵਾਂ, ਤੂੰ ਡਰ ਡਰ ਕੇ ਕਾਹਦੀ ਕੋਲੋਂ ਚੋਰੀ ਚੀਜ਼ਾਂ ਦਿੰਨੀ ਹੈ? ਸ਼ਰੇਆਮ ਚੀਜ਼ ਦਿਆ ਕਰ ਜਿਹੜੀ ਦੇਣੀ ਹੁੰਦੀ ਹੈ ਮੰਮੀ।
ਚੱਲ ਪੁੱਤ, ਜਿੰਨਾ ਚਿਰ ਮਾਵਾਂ ਜਿੰਦੀਆਂ ਹੋਣ ਨਾ, ਉਹਨਾਂ ਘਰ ਕੋਈ ਚੀਜ਼ ਬਣੇ ਨਾ ਨੂੰਹਾਂ ਪੁੱਤਾਂ 'ਚ, ਤੇ ਮਾਵਾਂ ਦੇ ਢਿੱਡ 'ਚ ਆਉਂਦਾ, ਪਤਾ ਨੀ ਮੇਰੀ ਧੀ ਨੇ ਖਾਧੀ ਕਿ ਨਹੀਂ, ਪਤਾ ਨੀ ਮੇਰੀ ਧੀ ਨੇ ਕੀ ਖਾਧਾ। ਚੱਲ ਪੁੱਤ, ਜੇ ਦੇ ਹੀ ਦਿੱਤਾ ਤੇ ਗਲਤੀ ਹੋ ਗਈ, ਅੱਗੇ ਤੋਂ ਨੀ।
ਨਹੀਂ ਨਹੀਂ ਮੰਮੀ, ਗਲਤੀ ਤੁਸੀਂ ਕੁਛ ਨਹੀਂ ਕੀਤੀ। ਬਸ ਨਾ ਇਹ ਜੋ ਕੀਤਾ ਨਾ, ਇਹ ਨਹੀਂ ਸਹੀ ਕੀਤਾ। ਇਹਨੂੰ ਮੈਂ ਗਲਤੀ ਨਹੀਂ ਤੁਹਾਨੂੰ ਕਵਾਂਗੀ, ਵੱਡਿਆਂ ਨੂੰ ਗਲਤੀ ਕਹਿਣੀ ਕੋਈ ਚੰਗੀ ਗੱਲ ਥੋੜੀ। ਅਣਜਾਣੇ 'ਚ ਜੋ ਹੋ ਗਿਆ ਹੋ ਗਿਆ। ਵੇਖੋ, ਮੈਂ ਆਪਣੇ ਪੇਕਿਓ ਜੇ ਸਮਾਨ ਮੰਗਾਇਆ ਸੀ ਨਾ ਓਲਾ, ਤੇ ਸਿਮਰਤ ਵਾਸਤੇ ਮੰਗਾਇਆ ਸੀ। ਤੁਸੀਂ ਕਹਿੰਦੇ ਭਰਜਾਈਆਂ ਨਹੀਂ ਪੁੱਛਦੀਆਂ, ਇਹ ਤੁਹਾਡੀ ਗਲਤਫਹਿਮੀ ਹੈ।
ਪੁੱਤ, ਮਾਵਾਂ ਦੇ ਹੁੰਦਿਆਂ ਤੇ ਪੁੱਛ ਲੈਣਗੀਆਂ, ਜਦੋਂ ਮਾਵਾਂ ਤੁਰ ਜਾਂਦੀਆਂ ਕਿਹੜੇ ਮੇਰੇ ਵੱਲ ਵੇਖ, ਕਦੀ ਕਿਸੇ ਨੇ ਗੇੜਾ ਹੀ ਨਹੀਂ ਲਾਇਆ ਵੀ ਹੈਗੀ ਕਿ ਨਹੀਂ ਹੈਗੀ।
ਨਾ ਮੰਮੀ ਨਾ।
ਮੰਮੀ ਤੁਸੀਂ ਮਾਲਕ ਜੇ, ਇਹਦੇ ਕੋਲ ਤੁਸੀਂ ਡਰਦੇ ਜੇ, ਤੁਹਾਨੂੰ ਕੋਈ ਡਰ ਹੀ ਦਾ? ਜਿੰਨਾ ਚਿਰ ਤੱਕ ਮੈਂ ਬੈਠਾ ਨਾ, ਤੁਸੀਂ ਆਹ ਗੱਲਾਂ ਨਾ ਕਰਿਆ ਕਰੋ। ਚੀਜ਼ ਸਿਮਰਤ ਨੂੰ ਜੀ ਸਦਕੇ ਜਿੰਨੀ ਮਰਜ਼ੀ ਖੁੱਲੇ ਦਿਲ ਨਾਲ ਦਿਆ ਕਰੋ, ਫਿਕਰ ਨਾ ਕਰਿਆ ਕਰੋ ਕੋਈ ਕਿਸੇ ਗੱਲ ਦਾ।
ਨਾਲ ਪਹਿਲਾ ਹੱਕ ਨਾ ਸਿਮਰਤ ਦਾ ਇਸ ਘਰ ਵਿੱਚ ਮੰਮੀ, ਮੈਂ ਤਾਂ ਉਹਦਾ ਆਪ ਬੜਾ ਸੋਚਦੀ। ਦੱਸੋ ਤੁਹਾਨੂੰ ਮੈਂ ਇੱਕ ਵਾਰੀ ਵੀ ਦੱਸਿਆ ਕਿ ਮੈਂ ਉਹਦੇ ਲਈ ਕੁਝ ਮੰਗਾ ਰਹੀ? ਆਪ ਹੀ ਮੰਗਾ ਰਹੀ ਆ ਨਾ। ਮੈਂ ਵੀ ਚਾਹੁੰਦੀ ਆ ਕਿ ਮੇਰੀ ਨਨਾਣ ਨਾਲ ਧੀਆਂ ਭੈਣਾਂ ਦੀ ਤਰ੍ਹਾਂ ਬੰਦੀ ਰਵੇ। ਅੱਗੋਂ ਤੋਂ ਇਹ ਕੁਛ ਨਾ ਕਰਨਾ ਮੰਮੀ।
ਚੱਲ ਪੁੱਤ, ਗਲਤੀ ਹੋ ਗਈ, ਅੱਗੇ ਤੋਂ ਨਹੀਂ ਏਦਾਂ ਕਰਦੀ ਹੈ।
ਚਲੋ ਗਲਤੀ ਨਹੀਂ। ਠੀਕ ਹੈ, ਤੁਹਾਨੂੰ ਫੋਨ ਕਰੋ ਆਵੇ, ਮੈਂ ਉਹਦੇ ਸੇ ਕੁਝ ਹੋਰ ਵੀ ਮੰਗਾਇਆ ਸੀ, ਉਹ ਤਾਂ ਦਿੱਤਾ ਨਹੀਂ।
ਅੱਛਾ, ਠੀਕ ਹੈ, ਚੱਲ ਚੰਗਾ ਪੁੱਤ।
ਠੀਕ।